ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਪਿਆਰੇ ਵੀਰੋ ਭੈਣੋ, ਸਾਰਿਆਂ ਨੂੰ, ਛੋਟੇ ਬੱਚਿਆਂ ਨੂੰ, ਸਾਡੇ ਬਾਪੂ ਜੀ ਜੋ ਵੀ, ਮਾਤਾ ਪਿਤਾ ਜੋ ਵੀ ਨੇ ਲੱਗਦੇ, ਸਾਰਿਆਂ ਨੂੰ ਨਿਮਰਤਾ ਸਹਿਤ ਸਤਿ ਸ੍ਰੀ ਅਕਾਲ। ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਕਰੋ ਜੀ ਜ਼ਰੂਰੀ ਨਾਲ, ਤਾਂ ਜੋ ਮੈਨੂੰ ਥੋੜ੍ਹੀ ਜਿਹੀ ਮਦਦ ਮਿਲੇ, ਥੋੜ੍ਹੀ ਜਿਹੀ ਹੈਲਪ ਮਿਲੇ, ਮੋਟੀਵੇਸ਼ਨ ਹੋਵੇ ਮੇਰੀ ਅਗਲੀ ਵੀਡੀਓ ਬਣਾਉਣ ਦਾ। ਅਤੇ ਇੱਕ ਆਪਾਂ ਨੂੰ ਹਰ ਕਿਸੇ ਦੀ ਮਦਦ ਕਰਨੀ ਚਾਹੀਦੀ ਹੈ। ਮੈਂ ਖੁਦ ਲਈ ਨਹੀਂ ਕਹਿੰਦਾ ਇਹ, ਮੈਂ ਵਧੀਆ ਲੱਗੂਗੀ, ਮੇਰੀ ਵੀਡੀਓ ਵਧੀਆ ਲੱਗੂਗੀ ਤੁਹਾਨੂੰ ਤਾਂ ਤੁਸੀਂ ਕਰਿਓ, ਨਹੀਂ ਤਾਂ ਤੁਸੀਂ ਰਹਿਣ ਦਿਓ। ਪਰ ਆਪਾਂ ਨੂੰ ਹਰੇਕ ਕਿਸੇ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ, ਇੱਕ ਇਨਸਾਨੀਅਤ ਨਾਤੇ, ਇੱਕ ਮਨੁੱਖ ਹੋਣ ਦੇ ਨਾਤੇ, ਅਤੇ ਇੱਕ ਆਪਣੇ ਬਾਬੇ ਨਾਨਕ ਨੇ ਜਿੱਦਾਂ ਕਿਹਾ, ਆਪਣੇ ਗੁਰੂਆਂ ਸਾਹਿਬ ਨੇ ਕਿਹਾ ਵੀ ਇਨਸਾਨੀਅਤ ਨੂੰ ਹੀ ਸਮਝਣਾ ਜ਼ਰੂਰੀ ਆ। ਪਰ ਇਹ ਚੀਜ਼ ਨੂੰ ਕਈ ਲੋਕ ਦੋਏ ਲੋਟ ਵੀ ਲੈ ਜਾਂਦੇ ਆ ਵੀ ਸਾਡੇ ਗੁਰੂਆਂ ਨੇ ਤਾਂ ਹਿੰਦੂਆਂ ਲਈ ਲੜੇ, ਕੋਈ ਉਹ ਹਿੰਦੂ ਵੀ ਕਹਿ ਦਿੰਦੇ ਨੇ ਬਥੇਰੇ ਵੀ ਤੁਹਾਡੇ ਗੁਰੂ ਤਾਂ ਜੀ ਹਿੰਦੂਆਂ ਲਈ ਇੱਦਾਂ ਮਤਲਬ ਉਹ ਸ਼ਹੀਦੀਆਂ ਦਿੱਤੀਆਂ ਵੀ ਹਿੰਦੂਆਂ ਨੂੰ ਬਚਾਇਆ, ਹਿੰਦੂਆਂ ਦੇ ਲਈ ਪੈਦਾ ਹੋਏ, ਹਿੰਦੂਆਂ ਦੀ ਰਕਸ਼ਾ ਕਰਨ ਨੂੰ ਸਿੱਖ ਬਣਾਏ ਗਏ। ਇਹ ਬਿਲਕੁਲ ਜਾਅਲੀ ਗੱਲ ਆ, ਇਹ ਨਿਰਾ ਹੀ ਝੂਠ ਆ, ਫੈਲਾਇਆ ਜਾਂਦਾ ਜਾਣ ਕੇ ਸਿੱਖਾਂ ਨੂੰ ਮਾਇੰਡ ਵਾਸ਼ ਕਰਨ ਲਈ, ਤਾਂ ਜੋ ਜਿਹੜੇ ਜਿਵੇਂ ਵਿੱਚ ਲੱਗੇ ਵੀ ਹੋਏ ਨੇ ਬਥੇਰੇ ਗਾਣੇ, ਹਿੰਦੂ ਹਿੰਦੂ ਹਿੰਦੂ, ਜੈ ਹਿੰਦੂ ਜੈ ਹਿੰਦੂ। ਉਹ ਭਾਈ ਤੁਸੀਂ ਸ਼ਿਵਲਿੰਗ ਪੂਜਣਾ ਪੂਜ ਲਿਓ, ਸਾਰਿਆਂ ਨੂੰ ਤੁਸੀਂ ਕਿਉਂ ਕਹਿੰਦੇ ਹੋ ਬਈ? ਤੁਹਾਡੇ ਤੋਂ ਬਾਬਾ ਨਾਨਕ ਦਾ ਸਿਧਾਂਤ ਤੁਹਾਡੇ ਲਈ ਜ਼ਰੂਰੀ ਆ ਜਾਂ ਮਤਲਬ ਤੁਹਾਡੇ ਲਈ ਬਾਹਮਣਾਂ ਦੀਆਂ ਗੱਲਾਂ ਜ਼ਰੂਰੀ ਨੇ ਤੁਹਾਡੇ ਲਈ, ਪੰਡਤਾਂ ਦੀਆਂ ਗੱਲਾਂ? ਅਖੇ ਜੀ ਕਈ ਮੈਂ ਦੇਖੇ ਨੇ, ਮੈਂ ਵੀ ਫੈਕਟਰੀ ਦੇ ਵਿੱਚ ਲੱਗਿਆ ਹੋਇਆ, ਉੱਥੇ ਪੰਡਤ ਲੱਗਿਆ ਹੋਇਆ, ਉਹ ਕਹਿੰਦਾ ਸਿੱਖ ਧਰਮ ਤਾਂ ਜੀ ਆਪਣੇ ਹਿੰਦੂਆਂ ਦੀ ਰਾਖੀ ਲਈ ਬਣਿਆ ਸੀ। ਮੈਂ ਕਿਹਾ ਤੈਨੂੰ ਕਿਹਨੇ ਕਿਹਾ ਯਾਰ ਇਹ ਗੱਲ? ਕਹਿੰਦਾ ਹਰ ਜਗ੍ਹਾ ਟੀਵੀ ਮੇਂ ਵੀ ਇਹੀ ਬੋਲਤੇ ਹੈਂ। ਉਹ ਮੈਂ ਕਿਹਾ ਬੋਲਤੇ ਬੋਲਤੇ ਛੱਡ ਪਰੇ ਤੂੰ, ਇਹ ਸਭ ਝੂਠ ਫੈਲਾਇਆ ਜਾਂਦਾ ਵਾ। ਸਾਡੇ ਗੁਰੂਆਂ ਨੇ ਇਨਸਾਨੀਅਤ ਦੇ ਨਾਲ ਖੜ੍ਹਨ ਨੂੰ ਕਿਹਾ ਵਾ, ਚਾਹੇ ਉਹ ਕੋਈ ਵੀ ਹੋਵੇ, ਗਰੀਬ ਨਿਮਾਣੇ ਦੇ ਨਾਲ ਖੜ੍ਹਨ ਨੂੰ ਕਿਹਾ, ਉਹਦੀ ਰਕਸ਼ਾ ਕਰਨ ਨੂੰ ਕਿਹਾ, ਚਾਹੇ ਉਹ ਕੋਈ ਵੀ ਹੋਵੇ, ਚਾਹੇ ਉਹ ਮੁਸਲਮਾਨ ਹੋਵੇ, ਚਾਹੇ ਜੋ ਵੀ ਹੋਵੇ। ਇਹਨਾਂ ਨੇ ਇੱਕ ਬਹੁਤ ਵੱਡਾ ਪ੍ਰੋਪਾਗੈਂਡਾ ਕਰਕੇ ਪਰ ਗੱਲਾਂ ਸਾਰੀਆਂ ਦੂਜੇ ਪਾਸੇ ਨੂੰ ਲੈ ਗਏ। ਅੱਜ ਕੱਲ੍ਹ ਦੇ ਜਿਹੜੇ ਨਵੇਂ ਬੱਚੇ ਨੇ, ਉਹਨਾਂ ਨੂੰ ਤਾਂ ਲੋਕ ਆਪ ਹੀ ਹਿੰਦੀ ਬੁਲਾਈ ਜਾਂਦੇ ਨੇ, ਅਰੇ ਕਿਆ ਹਮਾਰਾ ਬੇਟਾ ਕਿਆ ਕਰਤਾ ਹੈ। ਉਹ ਲੱਖ ਦੀ ਲਾਹਨਤ, ਤੁਹਾਨੂੰ ਪੰਜਾਬੀ ਬੋਲਦਿਆਂ ਨੂੰ ਸ਼ਰਮ ਆਉਂਦੀ ਆ, ਆਪਣੀ ਮਾਤ ਭਾਸ਼ਾ ਬੋਲਦਿਆਂ ਨੂੰ ਸ਼ਰਮ ਆਉਂਦੀ ਹੈ ਯਾਰ। ਤੁਸੀਂ ਮਾੜਾ ਮੋਟਾ ਗੁਰੂਆਂ ਨੂੰ ਵੀ ਨਹੀਂ ਜਾਂ ਤਾਂ ਇਹ ਕੁਛ ਇਹ ਲੋਕ ਸਮਝਦੇ, ਕੁਛ ਗੁਰੂ ਦੀ ਸਿੱਖਿਆ ਨੂੰ ਵੀ ਨਹੀਂ ਕੁਛ ਸਮਝਦੇ। ਆਪਣੇ ਗੁਰੂ ਨੇ ਕੀ ਕਿਹਾ ਹੋਇਆ ਵਾ ਵੀ ਸਭ ਤੋਂ ਪਹਿਲਾਂ ਤੁਸੀਂ ਆਪਣੇ ਆਪ ਨੂੰ ਜਾਣੋ, ਆਪਣੇ ਸੱਚ ਨੂੰ ਪਛਾਣੋ। ਤਾਂ ਹੀ ਤਾਂ ਉਹਨਾਂ ਨੇ ਕਿਹਾ ਵੀ ਸ਼ਬਦ ਗੁਰੂ ਦੇ ਨਾਲ ਜੁੜ ਨਾਲ ਲੱਗੋ, ਕਿਉਂਕਿ ਜੇ ਆਪਾਂ ਨੂੰ ਆਪਣੇ ਲੋਕਾਂ ਨੂੰ ਆਪਣਾ ਇਤਿਹਾਸ ਪਤਾ ਹੋਊ ਤਾਂ ਗੁਰੂਆਂ ਦੇ ਪੈਰੋਕਾਰ ਦੇ ਉੱਤੇ ਜੋ ਵੀ ਉਹਨਾਂ ਨੇ ਸਿਧਾਂਤ ਬਣਾਏ ਨੇ, ਜੋ ਆਪਾਂ ਨੂੰ ਰਾਹ ਦੱਸੇ ਨੇ, ਆਪਾਂ ਉਹਨਾਂ 'ਤੇ ਹੀ ਚੱਲਾਂਗੇ। ਪਰ ਜੇ ਅਗਲੇ ਨੇ ਸਾਨੂੰ ਇਹ ਗੱਲ ਸਮਝ ਹੀ ਨਹੀਂ ਨਾ ਦਿੱਤੀ ਵੀ ਹਾਂ ਤੁਸੀਂ ਭਾਈ ਗੁਰੂਆਂ ਦੇ ਗੱਲ ਮੰਨਣੀ ਆ, ਗੁਰੂਆਂ ਨੇ ਇਹ ਕਿਹਾ, ਜਾਂ ਉਹਨਾਂ ਨੇ ਇਹ ਚੀਜ਼ ਹੀ ਬਦਲਤੀ ਵੀ ਹਾਂ ਭਾਈ ਗੁਰੂ ਸਾਹਿਬ ਤਾਂ ਇੱਦਾਂ ਕਹਿੰਦੇ ਨਹੀਂ ਸੀ, ਗੁਰੂ ਸਾਹਿਬ ਨੇ ਤਾਂ ਕਿਹਾ ਹੋਇਆ ਵਾ ਵੀ ਸਿੱਖ ਬਣੇ ਹੀ ਹਿੰਦੂਆਂ ਦੀ ਰਾਖੀ ਲਈ ਨੇ। ਇੱਧਰ ਸਾਡੇ ਕੋਈ ਟੋਟਲ ਤਾਂ ਹਜੇ ਹੁਣੇ ਹੀ ਕਹੀ ਜਾਂਦੇ ਨੇ, ਆਪ ਹੀ ਕਹੀ ਜਾਂਦੇ ਰਹਿੰਦੇ ਨੇ ਪੱਗਾਂ ਬੰਨ੍ਹ ਕੇ। ਉਹ ਮੈਨੂੰ ਤਾਂ ਲੱਗਦਾ ਜਾਂ ਤਾਂ ਉਹ ਸਿੱਖ ਹੈ ਨਹੀਂ, ਮੈਂ ਉਹਨਾਂ ਨੂੰ ਬੰਦਿਆਂ ਨੂੰ ਸਿੱਖ ਮੰਨਦਾ ਨਹੀਂ, ਕਿਉਂਕਿ ਜਿਹੜੇ ਬੰਦੇ ਸਿੱਖਾਂ ਦੀ ਵਿਚਾਰਧਾਰਾ ਤੋਂ ਉਲਟ ਗੱਲ ਕਰਦੇ ਨੇ, ਉਹ ਸਿੱਖ ਹੋ ਹੀ ਨਹੀਂ ਸਕਦੇ, ਉਹ ਸਿੱਖਾਂ ਦੇ ਦੁਸ਼ਮਣ ਨੇ। ਉਹ ਆਪ ਤਾਂ ਨੁਕਸਾਨ ਕਰ ਹੀ ਰਹੇ ਨੇ, ਨਾਲ ਜਿਹੜੀ ਉਹ ਬਕਵਾਸ ਕਰਦੇ ਰਹਿੰਦੇ ਨੇ, ਉਹ ਕੋਈ ਸੁਣੂਗਾ, ਕੋਈ ਨਵਾਂ ਬੰਦਾ ਹੋਊਗਾ ਜਿਹੜਾ ਸਿੱਖ ਧਰਮ ਨੂੰ, ਜਿਹਦੇ ਅੰਦਰ ਜਗਿਆਸਾ ਹੋਊ ਕੋਈ, ਉਹ ਵੀ ਮੈਂ ਸਿੱਖ ਧਰਮ ਬਾਰੇ ਜਾਣਾ, ਵੀ ਮੈਂ ਕੀ ਗੁਰੂਆਂ ਬਾਰੇ ਕੀ ਸੀ, ਕੀ ਸਿਧਾਂਤ ਸੀ, ਤਾਂ ਉਹ ਇਹੋ ਜਿਹੇ ਲੋਕ ਯਾਰ ਉਹ ਬੰਦੇ ਦੀ ਵੀ ਨਾਲ ਆਪ ਤਾਂ ਉਹਨਾਂ ਨੇ ਮਰਨਾ ਹੀ, ਡੁੱਬਣਾ ਹੀ ਡੁੱਬਣਾ, ਨਾਲ ਉਹਨਾਂ ਨੂੰ ਵੀ ਵਿਚਾਰਿਆਂ ਨੂੰ ਡੋਬ ਰਹੇ ਨੇ, ਉਹ ਉਲਝਾ ਰਹੇ ਨੇ ਉਹਨਾਂ ਨੂੰ ਜ਼ਿੰਦਗੀ ਦੇ ਵਿੱਚ। ਇਹ ਲੋਕਾਂ ਨੇ ਪਹਿਲੀ ਘੜੀ ਤੋਂ ਹੀ, ਜਦੋਂ ਬਾਬਾ ਨਾਨਕ ਨੇ ਜਨੇਊ ਪਾਉਣ ਤੋਂ ਮਨ੍ਹਾ ਕਰਤਾ, ਉਸੇ ਦਿਨ ਤੋਂ ਹੀ ਆਪਣਾ ਕੰਮ ਸ਼ੁਰੂ ਕਰਤਾ ਸੀ ਵੀ ਹੁਣ ਸਾਡੇ ਦੁਸ਼ਮਣ ਅੱਗੇ ਤਾਂ ਸੀਗੇ ਜਿਹੜੇ ਸੀਗੇ, ਮੁਸਲਮਾਨਾਂ ਨੂੰ ਤਾਂ ਇਹ ਸਮਝਦੇ ਸੀ। ਇਹਨਾਂ ਨੇ ਸੋਚਿਆ ਵੀ ਇੱਕ ਜਾਣੀ ਮਤਲਬ ਦੁਸ਼ਮਣ ਸਾਡਾ ਹੋਰ ਪੈਦਾ ਹੋ ਗਿਆ, ਇਹਨੂੰ ਵੀ ਖਤਮ ਕਰਨਾ ਪਊ। ਅਤੇ ਉਹ ਖਤਮ ਕਰਨ ਦੀਆਂ ਚਾਲਾਂ ਚੱਲੀਆਂ ਵੀ ਨੇ। ਜਿਵੇਂ ਕਿ ਕਹਿ ਦਿੰਦੇ ਨੇ ਗੁਰੂਆਂ ਨੇ ਸਾਡਿਆਂ ਨੇ ਮੁਸਲਮਾਨਾਂ ਨਾਲ ਜੰਗਾਂ ਲੜੀਆਂ, ਕੋਈ ਮੁਸਲਮਾਨਾਂ ਨਾਲ ਜੰਗਾਂ ਨਹੀਂ ਲੜੀਆਂ। ਹਰੇਕ ਜੰਗ ਦੇ ਵਿੱਚ ਪਹਾੜੀ ਰਾਜੇ ਆਪ ਆਉਂਦੇ ਸੀ ਨਾਲ ਮੁਸਲਮਾਨਾਂ ਦੇ, ਉਹਨਾਂ ਨੂੰ ਚੱਕ ਕੇ, ਉਹਨਾਂ ਦੇ ਪੈਰ ਉਂਗਲਾਂ ਲਾ ਲਾ ਕੇ, ਉਹਨਾਂ ਨੂੰ ਕਹਿ ਕਹਿ ਕੇ, ਧਮਕਾ ਭੜਕਾ ਭੜਕਾ ਕੇ ਵੀ ਉਹ ਤਾਂ ਜੀ ਆਪਦੀ ਸੈਨਾ ਬਣਾਉਣ ਲੱਗੇ ਨੇ, ਉਹ ਤਾਂ ਸ਼ਸਤਰ ਰੱਖਦੇ ਨੇ, ਘੋੜੇ ਰੱਖਦੇ ਨੇ, ਵੀ ਤੁਹਾਨੂੰ ਤਾਂ ਤਖਤ ਨੂੰ ਖਤਰਾ ਵਾ। ਇਹੋ ਜਿਹੀਆਂ ਗੱਲਾਂ ਕਹਿ ਕਹਿ ਕੇ ਉਹਨਾਂ ਨੂੰ ਮੁਗਲਾਂ ਦੇ ਬਾਦਸ਼ਾਹਾਂ ਨੂੰ ਜਾਂ ਉਹਨਾਂ ਦੇ ਜਿਹੜੇ ਮੂਹਰੇ, ਕਿਉਂਕਿ ਉਹਨਾਂ ਦੇ ਜਿਹੜੇ ਸਲਾਹਕਾਰ ਸੀ ਉਹ ਤਾਂ ਹਿੰਦੂ ਹੀ ਸੀ ਨਾ, ਉਹ ਤਾਂ ਸਾਰੇ ਹਿੰਦੂ ਹੀ ਸੀ। ਪਹਿਲਾਂ ਤੋਂ ਹੀ ਮੁਸਲਮਾਨ ਸ਼ਾਸਕ ਕੋਈ ਵੀ ਰਿਹਾ ਹੋਵੇ, ਚਾਹੇ ਮੁਸਲਮਾਨ ਚਾਹੇ ਅੰਗਰੇਜ਼, ਪਹਿਲਾਂ ਮੁਸਲਮਾਨ ਸੀ ਫਿਰ ਅੰਗਰੇਜ਼ ਆ ਗਏ, ਉਹਨਾਂ ਦੇ ਜਿਹੜੇ ਸਲਾਹਕਾਰ ਹੁੰਦੇ ਸੀ ਜਾਂ ਮੇਨ ਜਿਹੜੇ ਕਹਿ ਲਾ ਵੀ ਸੈਨਾਪਤੀਆਂ ਦੇ ਰੂਪ ਦੇ ਵਿੱਚ ਬੰਦੇ, ਮੰਤਰੀ ਸ਼ੰਤਰੀ ਜਿਹੜੇ ਹੁੰਦੇ ਸੀ, ਉਹ ਤਾਂ ਹਿੰਦੂ ਹੀ ਹੁੰਦੇ ਸੀ। ਇਹ ਗੱਲ ਇਹਨਾਂ ਨੇ ਕਦੇ ਦੱਸੀ ਕਿਸੇ ਨੂੰ? ਨਹੀਂ ਦੱਸੀ। ਕਿਉਂ ਦੱਸਣਗੇ ਅਗਲੇ ਵੀ? ਫਿਰ ਤਾਂ ਵਿਚਾਰ ਤਾਂ ਫਿਰ ਇਹਨਾਂ ਦਾ ਮਤਲਬ ਜੋ ਪ੍ਰੋਪੋਗੰਡਾ ਬਣਾਇਆ ਹੋਇਆ ਸਾਰਾ ਜਾਲ, ਉਹ ਉਲਟ ਨਹੀਂ ਪੈ ਜਾਣਾ। ਹੁਣ ਇਹਨਾਂ ਨੇ ਦੇਖਿਆ ਵੀ ਸਾਰੇ ਹੱਲ ਹੱਥ ਕੰਡੇ ਸਾਡੇ ਲਾ ਅਸੀਂ ਲਾ ਹਟੇ ਭਾਈ, ਸਿੱਖ ਨਹੀਂ ਬਦਲ ਰਹੇ। ਚੱਲ ਹੈਗੇ ਨਾ ਦੋ ਚਾਰ ਬੰਦੇ, ਉਹ ਇਹਨਾਂ ਦੇ ਹੀ ਨੇ, ਉਹ ਸਿੱਖ ਹੈ ਨਹੀਂ, ਉਹ ਜਾਅਲੀ ਨੇ। ਇਹਨਾਂ ਨੇ ਹੁਣ ਬਾਣੀ ਹੋਈ ਮਤਲਬ AI ਦੇ ਕੋਈ ਐਪ ਊਪ ਬਣਾ ਤੀ ਪਤਾ ਨਹੀਂ ਬਾਣੀ, ਉਹਦੇ ਹਿਸਾਬ ਨਾਲ ਉਹ ਉਹਨੂੰ ਪੁੱਛਦਾ ਜਦੋਂ ਕੋਈ, ਉਹ ਬਾਣੀ ਗਲਤ ਦੱਸੀ ਜਾਂਦੀ ਨੇ, ਬਾਣੀ ਉਹ ਮਤਲਬ ਉਲਟ ਕਰ ਰਹੀ ਉਹਨਾਂ ਨੂੰ। ਹੁਣ ਵੀਰੇ ਇਹ ਆਖਰੀ ਵਾਰ ਅਗਲਿਆਂ ਬੰਨੀਓ ਵੀ ਉਹਨਾਂ ਨੂੰ ਵੀ ਪਤਾ ਵਾ ਵੀ ਬਾਹਰਲੇ ਸਿੱਖ ਕੀ ਕਰ ਰਹੇ ਨੇ ਅਤੇ ਉਹਨਾਂ ਦੇ ਨਾਲ ਕੌਣ ਕੌਣ ਖੜ੍ਹ ਰਿਹਾ ਵਾ। ਇਹ ਚੀਜ਼ਾਂ ਦਾ ਉਹਨਾਂ ਦੇ ਦਿਮਾਗ ਦੇ ਵਿੱਚ ਚੱਲ ਰਹੀਆਂ ਨੇ ਸਾਰੀਆਂ। ਜਿਹੜੇ ਜਿਹੜੇ ਹੁਣ ਤੱਕ ਤਖਤ ਨੂੰ ਗੁੰਮਰਾਹ ਕਰਕੇ ਲੋਕਾਂ ਨੂੰ ਕਾਬਜ਼ ਹੋਏ ਸੀ। ਜਿਵੇਂ ਹੁਣ ਸਨਾਤਨ ਕਹਿਣ ਲੱਗ ਗਏ, ਪਹਿਲਾਂ ਹਿੰਦੂ ਧਰਮ ਸੀ, ਸਾਰਿਆਂ ਨੂੰ ਗੁੰਮਰਾਹ ਕਰਿਆ ਗਿਆ ਉਦੋਂ ਵੀ ਹਿੰਦੂ ਧਰਮ ਦੇ ਨਾਮ 'ਤੇ, ਕਿਉਂਕਿ ਹਿੰਦੂ ਦਾ ਕੋਈ ਧਰਮ ਹੀ ਨਹੀਂ, ਨਾ ਇਹਨਾਂ ਦੇ ਵੇਦਾਂ ਪੁਰਾਣਾਂ 'ਚ ਨਾਮ ਆ, ਨਾ ਕਿਤੇ, ਨਾ ਵਾਸਤਾ ਨਾ ਆਸਤਾ ਇਹਨਾਂ ਨੇ। ਪਰ ਉਦੋਂ ਗੁੰਮਰਾਹ ਕਰ ਲਿਆ 47 ਦੇ ਵਿੱਚ। ਇਹਨਾਂ ਨੂੰ ਪਤਾ ਸੀ ਵੀ ਇਹ ਹੁਣ ਹਿੰਦੂ ਕਹਾਂਗੇ, ਹਿੰਦੀ ਭਾਸ਼ਾ ਬੋਲੀ ਜਾਂਦੀ ਹੋਈ ਆ ਪਹਿਲਾਂ ਤੋਂ ਮਾੜੀ ਮੋਟੀ, ਕਿਤੇ ਕਿਤੇ ਕਹਿ ਦਾਂਗੇ ਜੀ ਸਾਰੇ ਹਿੰਦੂ ਸੀ। ਇਹ ਪਹਿਲਾਂ ਤੋਂ ਹੀ ਨਾ ਬਹੁਤ ਮਤਲਬ ਸੋਚ ਦੇ ਨਾਲ ਬੰਦੇ ਨੂੰ ਮਾਰਦੇ ਨੇ, ਕਿਉਂਕਿ ਲੜ ਨਹੀਂ ਸਕਦੇ ਇਹ, ਇਹਨਾਂ ਵਿੱਚ ਹਿੰਮਤ ਨਹੀਂ। ਜਿਹੜਾ ਮਰਦ ਦਲੇਰ ਸੂਰਮੇ ਹੁੰਦੇ ਆ ਨਾ, ਉਹ ਇਹੋ ਜਿਹੀਆਂ ਗਿਰੀਆਂ ਹੋਈਆਂ ਹਰਕਤਾਂ ਨਹੀਂ ਕਰਦੇ ਹੁੰਦੇ, ਉਹ ਲਲਕਾਰਦੇ ਹੁੰਦੇ ਨੇ ਵੀ ਆ ਭਾਈ ਤੈਨੂੰ ਸਾਹਮਣੇ ਦੇਖ ਲੈਂਦੇ ਹਾਂ ਹੁਣ, ਜਾਂ ਤੂੰ ਨਹੀਂ ਅਸੀਂ ਨਹੀਂ, ਜਿਵੇਂ ਸਿੱਖਾਂ ਨੇ ਕਰਿਆ ਵਾ। ਸਿੱਖਾਂ ਦੇ ਨਾਲ ਮੁਸਲਮਾਨ ਵੀ ਬਥੇਰੇ ਰਹੇ ਨੇ, ਹਿੰਦੂ ਵੀ ਬਥੇਰੇ ਰਹੇ ਨੇ, ਪਰ ਇਹ ਹਮੇਸ਼ਾ ਇਹ ਕਹਿੰਦੇ ਨੇ ਵੀ ਸਿੱਖ ਤਾਂ ਜੀ ਹਿੰਦੂਆਂ ਜਿਹੇ ਬਣੇ ਨੇ, ਪਰ ਇਹ ਗੱਲ ਝੂਠੀ ਹੈ ਬਿਲਕੁਲ ਹੀ। ਬਾਬੇ ਨਾਨਕ ਦੇ ਹਿਸਾਬ ਤੋਂ ਆਪਾਂ ਸਿੱਖ ਧਰਮ ਤਾਂ ਉਹਨਾਂ ਤੋਂ ਹੀ ਸ਼ੁਰੂ ਹੋਇਆ ਨਾ, ਪਰ ਜਦੋਂ ਉਹਨਾਂ ਜੋਤੀ ਜੋਤ ਸਮਾਏ ਨੇ ਉਸ ਸਮੇਂ ਤਾਂ ਤੁਸੀਂ ਜੇ ਉਹ ਚੀਜ਼ ਇਤਿਹਾਸ ਪੜ੍ਹੋ ਤਾਂ ਕਰਤਾਰਪੁਰ ਸਾਹਿਬ ਜਾ ਕੇ ਜਾਂ ਇਤਿਹਾਸ ਆਪਾਂ YouTube ਤੋਂ ਦੇਖੀਏ ਜਾਂ ਆਪਣਾ ਗੂਗਲ ਤੋਂ, ਤੁਹਾਨੂੰ ਪਤਾ ਲੱਗ ਜਾਣਾ ਵਾ ਵੀ ਉਨੀ ਹੀ ਸੰਗਤ ਮੁਸਲਮਾਨਾਂ ਦੀ ਸੀ, ਉਨੀ ਹੀ ਸੰਗਤ ਹਿੰਦੂਆਂ ਦੀ ਸੀ। ਜਿਹੜੇ ਕਹਿੰਦੇ ਸੀਗੇ ਵੀ ਅਸੀਂ ਆਪਣੇ ਹਿਸਾਬ ਨਾਲ ਕਰਨਾ, ਉਹ ਕਹਿੰਦੇ ਸੀ ਅਸੀਂ ਆਪਣੇ ਹਿਸਾਬ ਨਾਲ ਮਤਲਬ ਰੀਤੀ ਰਿਵਾਜ ਆਖਰੀ ਕਰਨੇ ਨੇ। ਪਰ ਬਾਬੇ ਨਾਨਕ ਨੇ ਇਹਨਾਂ ਨੂੰ ਪਹਿਲਾਂ ਹੀ ਕਹਿ ਤਾ ਸੀ ਵੀ ਇਹਨਾਂ ਨੂੰ ਪਤਾ ਸੀ ਬਾਬੇ ਨਾਨਕ ਨੂੰ ਵੀ ਇਹ ਲੜਨਗੇ ਬਾਅਦ 'ਚੋਂ ਇਹ, ਕਿਉਂਕਿ ਵਿਚਾਰਧਾਰਾ ਪੰਡਤ ਤਾਂ ਪੰਡਤ ਹੀ ਨੇ ਨਾ, ਉਹਨਾਂ ਨੇ ਕਦੇ ਉੱਧਰ ਆਉਣ ਦੀ ਗੱਲ ਹੀ ਨਹੀਂ ਕਰੀ ਇਨਸਾਨੀਅਤ ਵਾਲੇ ਰਾਹ 'ਤੇ। ਹਜੇ ਮੁਸਲਮਾਨ ਤਾਂ ਫੇਰ ਆਉਣ ਨੂੰ ਤਿਆਰ ਹੋ ਜਾਣਗੇ ਕਿਤੇ ਨਾ ਕਿਤੇ ਜਾ ਪਾਸੇ ਆ ਕੇ, ਇਹ ਨਹੀਂ ਆਉਣ। ਤਾਂ ਹੀ ਤਾਂ ਗੁਰੂ ਸਾਹਿਬ ਨੇ ਇਹਨਾਂ ਨੂੰ ਕਿਹਾ ਵੀ ਹਿੰਦੂ ਅੰਨ੍ਹਾ ਧੁਰਕੂ ਕਾਣਾ, ਵੀ ਮੁਸਲਮਾਨ ਕਾਣਾ, ਉਹਦੀ ਅੱਖ ਅੱਖ ਹੈਗੀ ਆ, ਇਹ ਤਾਂ ਅੰਨੇ ਹੀ ਨੇ। ਇਹਦਾ ਬਸ ਇੱਕ ਜਗ੍ਹਾ 'ਤੇ ਹੀ ਖੜ੍ਹਨਾ ਇਹਨਾਂ ਨੇ, ਜਿੱਥੇ ਜਾ ਤੱਕ ਲੈ ਚਲੇ ਗਏ ਚਲੇ ਗਏ ਦੂਜੇ ਬੰਦੇ ਨੂੰ। ਆਪ ਜਿਹੜੇ ਮਗਰ ਪਿੱਛੇ ਫਿਰਦੇ ਨੇ ਉਹਨਾਂ ਨੇ ਡੰਡਿਆਂ ਦੇ ਨਾਲ ਉੱਥੇ ਉੱਥੇ ਤੱਕ ਹੀ ਭੇਜਣਾ, ਡਮਰੂ ਖੜਕਾ ਖੜਕਾ। ਸਮਝਣ ਦੀ ਲੋੜ ਆ ਵੀਰੋ, ਆਪਾਂ ਨੂੰ ਇਤਿਹਾਸ ਜਾਣਨ ਦੀ ਲੋੜ ਆ। ਜੇ ਨਹੀਂ ਜਾਣਾਂਗੇ ਤਾਂ ਬਹੁਤ ਬਹੁਤ ਹੀ ਜ਼ਿਆਦਾ ਖਤਾ ਖਾਵਾਂਗੇ। ਇਹਨਾਂ ਨੇ ਬੋਧੀਆਂ ਨੂੰ ਖਤਮ ਕੀਤਾ, ਕੋਈ ਹਿੰਦੂ ਹਿੰਦੂ ਨਹੀਂ ਸੀ। ਪਹਿਲਾਂ ਕਹਿੰਦੇ ਹਿੰਦੂ ਧਰਮ ਪੁਰਾਣਾ ਸੀ, ਸਭ ਤੋਂ ਪੁਰਾਣਾ ਇੱਥੇ ਪਹਿਲਾਂ ਬੁੱਧ ਧਰਮ ਸੀ ਜਾਂ ਮਤਲਬ ਜੈਨ ਧਰਮ ਹੋ ਸਕਦਾ ਵਾ, ਕਿਉਂਕਿ ਇਹਨਾਂ ਨੇ ਜੈਨ ਅਤੇ ਬੁੱਧ ਖਤਮ ਕਰਤੇ ਤਕਰੀਬਨ ਤਕਰੀਬਨ। ਹੁਣ ਵੀ ਜਿਹੜੇ ਪੁਰਾਣੇ ਸਾਰੇ ਮੰਦਰ ਨੇ ਇਹਨਾਂ ਦੇ ਪੁਰਾਣੇ, ਜਿਹੜੇ ਹੁਣ ਬਣਾਏ ਗਏ ਹੁਣ 20-25 ਸਾਲਾਂ 'ਚ, 150 ਸਾਲਾਂ 'ਚ, ਉਹਨਾਂ ਦੀ ਗੱਲ ਨਹੀਂ ਕਰਦਾ ਮੈਂ, ਜਿਹੜੇ ਅੱਜ ਤੋਂ ਜਿਨ੍ਹਾਂ ਨੂੰ ਇਹ ਕਹਿੰਦੇ ਹਜ਼ਾਰਾਂ ਸਾਲ ਜਾਂ 500 ਸਾਲ ਪੁਰਾਣੇ ਮੰਦਰ ਨੇ, 700 ਸਾਲ, ਉਹ ਸਾਰੇ ਮੰਦਰ ਤਕਰੀਬਨ ਬੋਧੀਆਂ ਦੇ ਨੇ, ਉਹਨਾਂ ਦੀਆਂ ਮੂਰਤੀਆਂ ਬੁੱਧ ਧਰਮ ਦੀਆਂ ਨੇ। ਸਾਫ਼ ਸਾਫ਼ ਉਹਨਾਂ ਨੇ ਬਹੁਤ ਵੀਡੀਓ ਤੁਸੀਂ ਪਾਈ ਹੋਈ ਦੇਖੀ ਵੀ ਹੋਊਗੀ, ਉਹ ਜਾਣ ਕੇ ਬਣਾਈ ਨਹੀਂ, AI ਨਾਲ, AI 2 I U ਇਹਦੇ ਨਾਲ ਨਹੀਂ ਬਣਾਈ ਹੋਈ ਹੈਗੀ ਉਹ। ਉਹ ਹਕੀਕਤ ਆ ਵੀਰੇ, ਸਮਝੋ ਇਸ ਚੀਜ਼ ਨੂੰ। ਬਹੁਤ ਬੜਾ ਪ੍ਰੋਪਗੈਂਡਾ ਹੋ ਰਿਹਾ। ਕੋਈ ਬਹੁਤ ਲੋਕ ਮੇਰੀ ਗੱਲ ਨੂੰ ਵੀ ਸਹੀ ਨਹੀਂ ਮੰਨਦੇ ਹੋਣੇ, ਕਹਿੰਦੇ ਹੋਣੇ ਆ ਵੀ ਇਹ ਤਾਂ ਊਈਂ ਬੋਲੀ ਜਾਂਦਾ, ਇਹਨੂੰ ਕੀ ਪਤਾ ਵਾ, ਇਹ ਵੱਡਾ ਵਿਦਵਾਨ ਆਇਆ ਵਾ। ਪਰ ਵੀਰੇ ਤੁਸੀਂ ਆਪ ਰਿਸਰਚ ਕਰ ਲਓ ਯਾਰ, ਤੁਸੀਂ ਆਪ ਜਾਣਨ ਦੀ ਕੋਸ਼ਿਸ਼ ਕਰੋ, ਕਿਸੇ 'ਤੇ ਆਪਾਂ ਡਿਪੈਂਡ ਹੀ ਕਿਉਂ ਰਹੇ ਹੋਏ ਹਾਂ ਵੀ ਉਹ ਸਾਨੂੰ ਦੱਸੂਗਾ? ਅਸੀਂ ਖੁਦ ਜਾਣੀਏ, ਖੁਦ ਸੱਚ ਜਾਣੋ ਹਰੇਕ ਪਾਸੇ। ਨਾਲੇ ਕਦੇ ਵੀ ਇੱਕ ਚੀਜ਼ 'ਤੇ ਵਿਸ਼ਵਾਸ ਨਹੀਂ ਕਰਕੇ ਚੱਲੀਦਾ ਹੁੰਦਾ। ਪਹਿਲਾਂ ਦੋਨੇ ਪਾਸਿਆਂ ਨੂੰ ਤੋਲੋ ਵਜ਼ਨ 'ਚ, ਇਹਨਾਂ ਨੂੰ ਆਪਣੇ ਵਿਚਾਰਾਂ ਦੇ ਨਾਲ ਦੇਖੋ ਵੀ ਵਿਚਾਰ ਕਿਹਦੇ ਸਹੀ ਆ ਰਹੇ ਨੇ, ਇਨਸਾਨੀਅਤ ਦਾ ਭਲਾ ਕਿਸ ਵਿਚਾਰਧਾਰਾ ਦੇ ਨਾਲ ਹੋ ਰਿਹਾ, ਸਿੱਖਾਂ ਦੀ ਵਿਚਾਰਧਾਰਾ ਨਾਲ ਹੋ ਰਿਹਾ ਜਾਂ ਇਹਨਾਂ ਦੀ ਨਾਲ। ਇਹ ਤਾਂ ਜਾਤਾਂ ਪਾਤਾਂ ਜੀ ਇਹਨਾਂ ਨੇ ਲੋਕਾਂ ਨੂੰ ਇਹਨਾਂ ਨੇ ਕਿਹਾ ਵੀ ਇਹ ਛੋਟੇ ਨੇ, ਇਹ ਤਾਂ ਛੋਟੇ ਹੀ ਰਹਿਣੇ ਨੇ। ਆਪਣੇ ਧਰਮ 'ਚ ਤਾਂ ਕੋਈ ਛੋਟਾ ਛੋਟਾ ਬੜਾ ਹੈ ਵਾਲੀ ਗੱਲ ਹੀ ਨਹੀਂ। ਕੋਈ ਵੀ ਪਾਠੀ ਬਣ ਸਕਦਾ, ਕੋਈ ਵੀ ਗ੍ਰੰਥੀ ਬਣ ਸਕਦਾ, ਕੋਈ ਵੀ ਜਥੇਦਾਰ ਬਣ ਸਕਦਾ। ਪਰ ਇਹਨਾਂ ਨੇ ਆਪਣੇ ਧਰਮ ਦੇ ਵਿੱਚ ਵੀ ਇਹ ਬਹੁਤ ਬੜਾ, ਸਭ ਤੋਂ ਵੱਡਾ ਉਹ ਕਰਿਆ ਹੋਇਆ। ਆਹ ਕਿਤਾਬ ਜੀ ਵਾਲੇ, ਭੀਮ ਸੈਨ ਵਾਲੇ ਸਭ ਤੋਂ ਵੱਧ ਪ੍ਰੋਟੈਸਟ ਪੰਜਾਬ 'ਚ ਹੀ ਕਰਦੇ ਨੇ, ਸਭ ਤੋਂ ਵੱਧ ਹਲਾ ਲਾ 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 ਪੰਜਾਬ 'ਚ ਕਰਦੇ ਨੇ, ਬਾਹਰ ਕਿਤੇ ਕਰਦੇ ਨੇ? ਬਾਹਰ ਚਪੇੜਾਂ ਪੈਂਦੀਆਂ ਨੇ ਜਦੇ ਇਹਨਾਂ ਦੇ। ਕਿਹੜੀ ਕਿਤਾਬ ਵਾਲਾ ਅਗਲੇ ਕਹਿੰਦੇ, ਕਿਹੜਾ ਵੇਦ, ਕਿਹੜਾ ਅੰਬੇਦਕਰ। ਬਾਕੀ ਕੋਈ ਗਲਤੀ ਸ਼ਲਤੀ ਹੋ ਗਈ ਹੋਵੇ ਤਾਂ ਮਾਫ ਕਰਿਓ ਜੀ, ਭੁੱਲ ਚੁੱਕ ਗਲਤੀ ਹੋਈ ਤਾਂ ਮਾਫ ਕਰਿਓ ਜੀ। ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰਿਓ ਵੀਰਿਓ, ਭੈਣੋ, ਸਾਰੇ ਜੋ ਵੀ ਨੇ ਆਪਣੇ। ਬਾਕੀ ਧੰਨਵਾਦ ਜੀ।